ਸਤਿਗੁਰੂ ਕਹਿੰਦੇ, ਮੈਨੂੰ ਸੱਚੀ ਸਿਫਤ ਸਲਾਹ ਕੱਪੜਾ ਪਾਇਆ, ਸੱਚਾ ਅੰਮ੍ਰਿਤ ਨਾਮ ਭੋਜਨ ਆਇਆ, ਗੁਰਮਤੀ ਖਾਧਾ ਰਜ ਤਿਨੀ ਸੁਖ ਪਾਇਆ, ਢਾਡੀ ਕਰੈ ਪਸਾਓ ਸ਼ਬਦ ਵਜਾਇਆ, ਨਾਨਕ ਸੱਚ ਸਲਾਹੇ ਪੂਰਾ ਪਾਇਆ। ਆ ਜਿਹੜਾ ਰਾਗ ਹੈ ਨਾ ਜੀ, ਸੁਰ ਜਿਹੜੀ ਹੈ, ਇਹ ਬੜੀ ਵੱਡੀ ਗੁਰੂ ਸਾਹਿਬ ਨੇ ਕਿਰਪਾ ਕੀਤੀ। ਜਿਹੜਾ ਰਾਗ ਹੈ, ਸੂਫੀ ਕਹਿੰਦੇ ਆ, ਕਹਿੰਦੇ ਨੇ ਇਹ ਅੱਲਾ ਦੀ ਸੱਦ ਹੁੰਦੀ ਹੈ ਰੂਹ ਨੂੰ। ਜਦੋਂ ਕੀਰਤਨ ਹੁੰਦਾ ਹੈ, ਰਾਗ 'ਚ ਕੋਈ ਗਾ ਰਿਹਾ ਹੈ, ਰਾਗ ਅੱਲਾ ਦੀ ਸੱਦ, ਸੱਦ ਸਮਝੇ ਹੈ ਨਾ, ਆਵਾਜ਼, ਅੱਲਾ ਦੀ ਸੱਦ ਹੈ ਰੂਹ ਨੂੰ, ਤੇ ਰੂਹ ਨੇ ਇਹਦਾ ਜਵਾਬ ਦੇਣਾ ਹੈ। ਉਹਨੇ ਆਵਾਜ਼ ਮਾਰੀ ਰੂਹ ਨੂੰ, ਰੂਹ ਨੇ ਇਹਦਾ ਜਵਾਬ ਦੇਣਾ। ਤੇ ਫਕੀਰ ਨੂੰ ਪੁੱਛਿਆ, ਜਵਾਬ ਕੀ? ਕਹਿਣ ਲੱਗੇ, ਰਾਗ ਵਿੱਚ ਇੰਨਾ ਕੁ ਗੁੜੁੰਦ ਹੋ ਜਾਣਾ, ਸਮਾਧੀ ਵੀ ਜਾ ਕੇ ਆਪਣਾ ਆਪ ਹੀ ਗਵਾ ਦੇਣਾ। ਇਹਨੂੰ ਫਿਰ ਪੰਜਾਬੀ ਚ ਕਹੀਏ, ਰਾਗ ਅੱਲਾ ਦੀ ਆਵਾਜ਼ ਹੈ, ਇਹਦਾ ਜਵਾਬ ਸਾਡੀ ਰੂਹ ਨੇ ਦੇਣਾ ਹੈ, ਤੇ ਰੂਹ ਨੇ ਜਵਾਬ ਦੇਣਾ ਹੈ। ਸੁਣਦਿਆਂ ਸੁਣਦਿਆਂ ਰੱਬ ਦੀ ਸਿਫਤ ਇੰਨੀ ਕੁ ਮਦਹੋਸ਼ ਹੋ ਜਾਏ, ਇਹਨੂੰ ਆਪਣਾ ਆਪ ਹੀ ਭੁੱਲ ਜਾਓ, ਉਹਦੇ ਵਿੱਚ ਲੀਨ ਹੋ ਜਾਏ। ਗੁਣ ਨੂੰ ਗਾਓ, ਕੀਰਤਨ ਕਰੋ ਉਹਦਾ। ਹੁਣ ਅਗਲੀ ਬੇਨਤੀ, ਮੰਨ ਲਓ ਅਸੀਂ ਕਹਾਂਗੇ ਜੀ ਭਾਈ ਸਾਹਿਬ ਕਰਨਗੇ, ਇਕੱਲੇ ਕਿਵੇਂ ਗੁਣ ਗਾਈਏ? ਇੱਥੇ ਮੈਂ ਬੇਨਤੀ ਕਰਾਂਗਾ, ਬੜੇ ਸ਼ਬਦ ਐਸੇ ਨੇ ਜਿਹੜੇ ਉਹਦੇ ਗੁਣ ਗਾਏ ਜਾਂਦੇ ਆ। ਹੁਣ ਇੱਕ ਸ਼ਬਦ ਪੜੋ ਇਹ ਮਹਾਰਾਜ ਦਾ, ਤੁਮ ਦਾਤੇ, ਧਨਾਸਰੀ ਰਾਗ ਨਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਇਹ ਕੀ ਹੈ? ਇਹ ਗੁਣ ਨੇ ਨਾ ਸਾਰੇ, ਆ ਤੇਰੇ ਗੁਣ ਨੇ। ਤੁਮ ਦਾਤੇ, ਜਦੋਂ ਇਹ ਕਹਿੰਦੇ ਆ ਤੂੰ ਦਾਤਾ ਹੈ, ਮੈਨੂੰ ਦਾਤਾਂ ਦੇਣ ਵਾਲਾ ਹੈ, ਦਾਤਾਂ ਦੇਣ ਵਾਲਿਆ ਦਾਤਾ, ਮੈਂ ਤੇਰੀ ਸਿਫਤ ਕਰਨਾ ਆ। ਠਾਕੁਰ, ਤੂੰ ਮੇਰਾ ਮਾਲਿਕ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਤੂੰ ਮੇਰੀ ਪਾਲਣਾ ਕਰਨ ਵਾਲਾ। ਨਾਇਕ, ਮੇਰਾ ਆਗੂ ਤੂੰ ਹੈ, ਮੇਰਾ ਆਗੂ ਹੋਰ ਕੋਈ ਨਹੀਂ। ਇਹ ਸਿਫਤ ਨੇ ਸਾਰੀ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਸਾਡਾ ਖਸਮ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਆ ਹੈ ਸਾਧੋ ਗੋਬਿੰਦ ਕੇ ਗੁਣ ਗਾਵੋ। ਮੈਂ ਤਾਂ ਕਿਹਾ ਵੀ ਮੰਨ ਲਓ ਇਹ ਮਨ ਚ ਆਏਗਾ ਵੀ ਭਾਈ ਸਾਹਿਬ ਕੀਰਤਨ ਦੇ ਨੂੰ ਕੀਰਤਨ ਨਹੀਂ ਹੁੰਦਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ, ਜਿਹਵਾ ਏਕ ਕਵਨ ਗੁਣ ਕਹੀਏ। ਉੱਥੇ ਵੀ ਸ਼ਬਦ ਮਹਾਰਾਜ ਨੇ ਇਹ ਵਰਤਿਆ, ਸਾਧੋ ਗੋਬਿੰਦ ਕੇ ਗੁਣ ਗਾਓ। ਗਾਏ ਵੀ ਤੇ ਨਾਲ ਕਹਿ ਦਿੱਤਾ, ਮੇਰੀ ਜ਼ਬਾਨ ਇੱਕ ਹੈ, ਤੇਰੇ ਗੁਣ ਜ਼ਿਆਦਾ ਨੇ, ਮੈਂ ਕਿੰਨੇ ਕੁ ਕਹਾਂ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨ ਹੀ ਲਹੀਐ।
ਰਹਾਓ। ਕੋਟ ਅਪਰਾਧ ਹਮਾਰੇ ਖੰਡੋ, ਇਹ ਵੀ ਗੁਣ ਹੈ, ਸਾਡੇ ਕਰੋੜਾਂ ਗੁਨਾਹ ਮਾਫ ਕਰਨ ਵਾਲਿਆ। ਕੋਟ ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਮੈਂ ਇਹਦੇ ਅਰਥ ਨਹੀਂ ਕੀਤੇ, ਸਿੱਧਾ ਸ਼ਬਦ ਪੜ੍ਹ ਰਿਹਾ। ਮੈਨੂੰ ਯਕੀਨ ਹੈ ਕਿ ਇਹਨਾਂ ਲਫ਼ਜ਼ਾਂ ਦੇ ਆਪ ਨੂੰ ਅਰਥਾਂ ਦਾ ਪਤਾ ਹੈ। ਇਹ ਸਾਰੇ ਗੁਣ ਨੇ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੈਂ ਤੇਰੇ ਘਰ ਦਾ ਗੁਲਾਮ ਹਾਂ, ਮੈਨੂੰ ਰੱਖ ਲੈ। ਆਪ ਜਾਪ ਸਾਹਿਬ ਪੜ੍ਹਦੇ ਹੋ ਜੀ, ਸਿਰਫ ਧਿਆਨ ਦੇ ਕੇ ਪੜ੍ਹ ਲਓ, ਉਹਦਾ ਤਾਂ ਆਨੰਦ ਹੀ ਇੰਨਾ। ਜਿੰਨੇ ਰੱਬ ਦੇ ਗੁਣ ਗੁਰੂ ਗੋਬਿੰਦ ਸਿੰਘ ਨੇ ਗਾਏ ਨੇ, ਕਮਾਲ ਕਰ ਦਿੱਤੀ ਜੀ। ਹਾਲੇ ਸਾਰੇ ਉਹ ਕਰਮ ਨਾਮ ਨੇ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਾਪ ਸਾਹਿਬ ਪੜ੍ਹਨ ਵਾਲਿਓ, ਮੈਂ ਸਰਬ ਨਾਮ ਨਹੀਂ ਬੋਲ ਸਕਦਾ, ਨਾਮ ਨੂੰ ਕੋਈ ਨਹੀਂ ਬਿਆਨ ਕਰ ਸਕਦਾ, ਪਰ ਚੰਗੀ ਬੁੱਧੀ ਵਾਲਿਆਂ ਨੇ ਕਰਮ ਨਾਮ ਰੱਖੇ। ਜਦੋਂ ਆਪ ਪੜ੍ਹਦੇ ਹੋ, ਨਮਸਤੁੰ ਅਕਾਲੇ, ਨਮਸਤੁੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ, ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ, ਨਮਸਤੰ ਅਗੰਜੇ, ਨਮਸਤੰ ਭੰਜੇ, ਸਾਰੇ ਤਾਂ ਗੁਣ ਨੇ। ਥੋੜੀ ਵੀ ਉਂਝ ਥੋੜੇ ਜਿਹੇ ਅਰਥਾਂ ਤੇ ਨਜ਼ਰ ਮਾਰ ਲਓ, ਬੜੀ ਛੇਤੀ ਸਮਝ ਪੈਂਦੀ। ਨਮਸਤੁੰ ਅਕਾਲੇ, ਸਮੇਂ ਤੋਂ ਉੱਪਰ ਰਹਿਣ ਵਾਲਿਆ ਤੈਨੂੰ ਮੱਥਾ ਟੇਕਣਾ। ਨਮਸਤੁੰ ਕਿਰਪਾਲੇ, ਕਿਰਪਾ ਦੇ ਖਜ਼ਾਨੇ ਤੈਨੂੰ ਮੱਥਾ ਟੇਕਣਾ ਵਾ। ਨਮਸਤੰਗ ਅਰੂਪੇ, ਰੂਪ ਤੋਂ ਬਿਨਾ ਤੈਨੂੰ ਮੱਥਾ ਟੇਕਣਾ। ਨਮਸਤੰਗ ਅਨੂਪੇ, ਤੇਰੇ ਵਰਗਾ ਕੋਈ ਨਹੀਂ, ਤੈਨੂੰ ਮੱਥਾ ਟੇਕਣਾ। ਨਮਸਤੰਗ ਅਕਾਏ, ਤੇਰੀ ਸਾਡੇ ਵਰਗੀ ਕਾਇਆ ਥੋੜੀ, ਤੈਨੂੰ ਮੱਥਾ ਟੇਕਣਾ। ਨਮਸਤੰਗ ਅਜਾਏ, ਤੈਨੂੰ ਕਿਸੇ ਮਾਂ ਨੇ ਜੰਮਿਆ ਨਹੀਂ, ਤੈਨੂੰ ਮੱਥਾ ਟੇਕਣਾ। ਪਿਆਰਿਓ, ਗੁਣ ਨਹੀਂ? ਜਦੋਂ ਤੁਸੀਂ ਇਹ ਪੜ੍ਹਦੇ ਹੋ, ਸਦਾ ਸੱਚਿਦਾਨੰਦ ਸਤਰੰਗ ਪਰਨਾਸੀ, ਇਹ ਸਾਰੇ ਗੁਣ ਨੇ। ਕਿ ਸਾਹਿਬ ਦਿਮਾਗ ਹੈ, ਕਿ ਹੁਸਨ ਚਿਰਾਗ ਹੈ, ਇਹ ਕੀ ਹੈ? ਕਿ ਪਾਕ ਬੇਐਬ ਹੈ, ਕਿ ਗੈਬੁਲ ਗੈਬ ਹੈ। ਗੁਰਮੁਖੋ, ਸੱਚ ਇਹ ਵੇ, ਜਿੰਨੇ ਗੋਬਿੰਦ ਦੇ ਗੁਣ ਗਾਣੇ ਨੇ, ਇੱਕ ਵਾਰੀ ਜਾਪ ਸਾਹਿਬ ਦੇ ਸ਼ਬਦਾਂ ਦੇ ਅਰਥਾਂ ਵੱਲ ਧਿਆਨ ਦੇ ਦਿਓ, ਸਵੇਰੇ ਪਾਠ ਕਰਦਿਆਂ ਸਵਾਦ ਆ ਜਾਊਗਾ ਵੀ ਸਿੱਧੀਆਂ ਰੱਬ ਨਾਲ ਗੱਲਾਂ ਕਰਾਤੀਆਂ ਗੁਰੂ ਗੋਬਿੰਦ ਸਿੰਘ ਨੇ। ਇੱਥੋਂ ਤੱਕ ਇੱਕ ਸ਼ਬਦ ਹੋਰ ਕਹਿ ਕੇ ਮੈਂ ਅਰਥ ਅੱਗੇ ਕਰ ਦੇਣਾ। ਜਦੋਂ ਹਜ਼ੂਰ ਜ਼ਫਰਨਾਮਾ ਲਿਖਦੇ ਆ ਤੇ ਸਾਡੀ ਇੱਛਾ ਹੈ, ਮੈਂ ਚਲੋ ਸੰਗਤ 'ਚ ਅਨਾਉਂਸ ਵੀ ਕਰ ਦੇਣਾ, ਸਾਡੀ ਤੀਬਰ ਇੱਛਾ ਹੈ ਕਿ ਬਹੁਤ ਜਲਦੀ ਜ਼ਫਰਨਾਮੇ ਦਾ ਮੂਲ ਪਾਠ ਸ਼ੁੱਧ ਹੋ ਕੇ ਪਰਸ਼ੀਅਨ ਵਿੱਚ ਤੇ ਪੰਜਾਬੀ ਵਿੱਚ ਗੁਟਕੇ ਦੇ ਰੂਪ ਵਿੱਚ ਸੰਗਤ ਦੇ ਸਾਹਮਣੇ ਆ ਜਾਏ।
ਕਿਉਂਕਿ ਜ਼ਫਰਨਾਮਾ ਉਹ ਦਸਤਾਵੇਜ਼ ਹੈ। ਚਲੋ ਮੈਂ ਦਸਤਾਵੇਜ਼ ਲਫ਼ਜ਼ ਵਰਤਣ ਲੱਗਾ। ਕਿਸੇ ਵੀ ਵੱਡੇ ਤੋਂ ਵੱਡੇ ਕ੍ਰਾਂਤੀਕਾਰੀ ਨੇ ਵਕਤ ਦੇ ਹਕੂਮਤ ਦੇ ਬਾਦਸ਼ਾਹ ਨੂੰ ਨਹੀਂ ਲਲਕਾਰਿਆ ਜਿਹੜਾ ਕਿਰਪਾਨ ਨਾਲ ਵੀ ਗੁਰੂ ਗੋਬਿੰਦ ਸਿੰਘ ਨੇ ਲਲਕਾਰਿਆ ਤੇ ਕਲਮ ਨਾਲ ਵੀ ਗੁਰੂ ਗੋਬਿੰਦ ਸਿੰਘ ਨੇ ਲਲਕਾਰਿਆ। ਇਹ ਗੱਲ ਹੋਰ, ਜ਼ਫਰਨਾਮਾ ਲਿਖਣ ਤਾਂ ਕਹਿੰਦੇ ਆ ਕਿ ਮੈਂ ਲੜਾਈ ਸ਼ੁਰੂ ਨਹੀਂ ਕੀਤੀ, ਜਿੰਨੀਆਂ ਲੜਾਈਆਂ ਲੜੀਆਂ ਮੈਂ ਡਿਫੈਂਸ ਲਈ ਲੜੀਆਂ ਨੇ। ਸਮਝ ਗਿਆ ਨਾ ਜੀ? ਬਾਲ ਲਾਚਾਰਗੀ ਦਰਮਿਆਨ ਦੰਦ, ਮੈਂ ਡਿਫੈਂਸ ਲਈ ਲੜੀਆਂ, ਪਰ ਹੁਣ ਚੇਤੇ ਰੱਖੀ, ਪੁੱਤਰ ਸ਼ਹੀਦ ਕਰ ਦਿੱਤੇ, ਸਿੱਖ ਸ਼ਹੀਦ ਕਰ ਦਿੱਤੇ, ਹੁਣ ਚੇਤੇ ਰੱਖੀ, ਹੁਣ ਮੈਂ ਲੜਾਈ ਸ਼ੁਰੂ ਕੀਤੀ ਹੈ, ਸਵਾ ਤਾਂ ਇਹਨੂੰ ਮਿਟਾ ਕੇ ਦਿਖਾਈ, ਹੁਣ ਸ਼ੁਰੂ ਹੋਣੀ ਤੇਰੀ ਮੇਰੀ ਜੰਗ। ਤੇ ਮੈਂ ਕਈ ਵਾਰੀ ਸੋਚਣਾ, ਬਾਕੀ ਸਾਰੀਆਂ ਲੜਾਈਆਂ ਗੁਰੂ ਸਾਹਿਬ ਕਿਸੇ ਤੇ ਚੜ੍ਹ ਕੇ ਗਏ ਜੀ, ਚੌਦਾਂ ਲੜਾਈਆਂ, ਹਮਲੇ ਹੁੰਦੇ ਨੇ, ਮੁਕਾਬਲਾ ਕਰਦੇ ਆ, ਜਦੋਂ ਨੰਦੇੜ ਪਹੁੰਚਦੇ ਆ ਕਹਿਣ ਲੱਗੇ ਹੁਣ ਤੇਰੀ ਮੇਰੀ ਗੱਲ ਸ਼ੁਰੂ ਹੋਈ ਏ। ਪੰਜ ਤੀਰ ਦੇ ਕੇ ਕਹਿੰਦੇ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ, ਸੱਚੀ ਮੁੱਚੀ ਬੰਦੇ ਨੇ ਇੱਟ ਨਾਲ ਇੱਟ ਖੜਕਾ ਦਿੱਤੀ। ਜਦੋਂ ਉਹਨੇ ਸ਼ੁਰੂ ਕੀਤੀ ਉਹ ਔਰੰਗਜ਼ੇਬ ਦੀ ਔਲਾਦ ਤੋਂ ਸਾਂਭੀ ਨਹੀਂ ਗਈ। ਮੈਂ ਆਪ ਨੂੰ ਬੇਨਤੀ ਕਰਾਂਗਾ, ਬਾਰਾਂ ਸ਼ੇਰ ਸਫਰਨਾਮੇ ਦੇ ਉਹ ਰੱਬ ਦੇ ਗੁਣ ਗਾਉਂਦੇ ਆ, ਚਿੱਠੀ ਬਾਦਸ਼ਾਹ ਨੂੰ ਲਿਖ ਰਹੇ ਆ। ਮੈਂ ਸਿਰਫ ਤਿੰਨ ਕੁ ਬੇਨਤੀ ਕਰਾਂਗਾ, ਸਾਧੋ ਗੋਬਿੰਦ ਕੇ ਗੁਣ ਗਾਵੋ। ਗੁਣ ਗਾ ਸਕਨੇ ਆ, ਵੱਡਾ ਵੱਡਾ ਕਹਿ ਸਕਨੇ ਆ, ਸਿਫਤਾਂ ਕਰ ਸਕਨੇ ਆ। ਹਜ਼ੂਰ ਦਾ ਬਚਨ ਹੈ, ਕਮਾਲ ਏ ਕਰਾਮਾਤ ਖਾਇਮ ਕਰੀਮ, ਕਮਾਲ ਏ ਕਰਾਮਾਤ ਖਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਮੈਂ ਉਸ ਦਿਨ ਭਾਈ ਸਾਹਿਬ ਨੂੰ ਕਿਹਾ, ਤੁਸੀਂ ਪੜ੍ਹਿਆ ਮੇਰੇ ਨਾਲ, ਚਲੋ ਇਹ ਪੜ੍ਹਿਆ ਜਾਂਦਾ ਹੈ। ਪਹਿਲੇ ਜਿਹੜਾ ਸ਼ੇਰ ਦੀ ਪਹਿਲੀ ਸਤਰ ਹੈ ਉਹ ਸਾਰੀ ਅਰਬੀ, ਉਹ ਫਾਰਸੀ ਨਹੀਂ। ਕਮਾਲ ਏ ਕਰਾਮਾਤ ਅਰਬੀ ਹੈ। ਕਮਾਲ ਏ ਕਰਾਮਾਤ ਖਾਇਮ, ਕਾਇਮ ਦੋ ਨੁਕਤੀ ਕਾਫ ਹੈ, ਡੰਡੇ ਵਾਲੀ ਕਾਫ ਨਹੀਂ। ਕਮਾਲ ਏ ਕਰਾਮਾਤ ਖਾਇਮ ਕਰੀਮ, ਇਹ ਚਾਰੇ ਦੇ ਚਾਰੇ ਲਫ਼ਜ਼ ਜਿਹੜੇ ਨੇ ਅਰਬੀ ਵਿੱਚੋਂ ਨੇ, ਤੇ ਅਗਲੇ ਫਾਰਸੀ ਅਰਬੀ ਇਕੱਠੇ ਨੇ। ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਕਦੀ ਸੋਚਿਓ ਪਹਿਲੇ ਸਾਰੇ ਕੱਕੇ ਨਾਲ, ਅਗਲਾ ਸ਼ੇਰ ਦੀ ਅਗਲੀ ਸਤਰ ਸਾਰੀ ਰਾਰੇ ਨਾਲ। ਔਰੰਗਜ਼ੇਬ ਨੇ ਪਹਿਲੇ ਹੀ ਸ਼ੇਰ ਪੜ੍ਹਿਆ, ਉਹਨੇ ਵੇਖਿਆ ਉਹ ਤੁਹਾਡਾ ਏਡਾ ਵੱਡਾ ਮਹਾਨ ਕਵੀ। ਇਹਨੂੰ ਕਵਿਤਾ ਵਿੱਚ ਕਹਿੰਦੇ ਨੇ ਅਨੁਪ੍ਰਾਸ ਸ਼ਬਦ ਅਲੰਕਾਰ, ਇੱਕੋ ਅੱਖਰ ਨਾਲ। ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ, ਇਹ ਇਹ ਹੀ ਤੁਮ ਦਾਤੇ ਠਾਕੁਰ ਪ੍ਰਤਪਾਲਕ।
ਕਮਾਲੇ ਕਰਾਮਾਤ, ਕਮਾਲੇ ਨਹੀਂ ਪੜਨਾ, ਜ਼ੇਰ ਲੱਗੀ ਥੱਲੇ, ਚਲੋ ਕਮਾਲੇ ਕਰਾਮਾਤ, ਤੂੰ ਕਰਾਮਾਤਾਂ ਦਾ ਸ਼ਕਤੀਆਂ ਦਾ ਸ਼ਿਖਰ ਹੈ, ਤੇਰੇ ਤੋਂ ਵੱਡੀ ਤਾਕਤ ਦੁਨੀਆ ਵਿੱਚ ਕਿਸੇ ਕੋਲ ਨਹੀਂ। ਕਿਹਨੂੰ ਕਹਿ ਰਿਹਾ? ਰੱਬ ਨੂੰ। ਤੇ ਔਰੰਗਜ਼ੇਬ ਨੂੰ ਕਿਉਂ ਲਿਖਦੇ ਪਏ ਆ? ਕਿਉਂਕਿ ਔਰੰਗਜ਼ੇਬ ਨੂੰ ਦੱਸਣਾ ਚਾਹੁੰਦੇ ਨੇ ਤੂੰ ਸਿੰਘਾਸਨ ਤੇ ਬੈਠ ਕੇ ਰੱਬ ਬਣਿਆ ਬੈਠਾ ਹੈ, ਲੋਕ ਤੈਨੂੰ ਚਿੱਠੀਆਂ ਲਾ ਕੇ ਤਰਲੇ ਕਰਦੇ ਆ, ਮੈਂ ਚਿੱਠੀ ਤੈਨੂੰ ਲਿਖਾਂਗਾ ਪਰ ਮੈਂ ਸਭ ਤੋਂ ਪਹਿਲਾਂ ਰੱਬ ਦੀ ਸਿਫਤ ਕਰਾਂਗਾ। ਕਮਾਲ ਏ ਕਰਾਮਾਤ, ਤੂੰ ਕਰਾਮਾਤ ਵੀ ਸ਼ਕਤੀਆਂ ਵੀ ਸ਼ਿਖਰ ਹੈ। ਖਾਇਮ, ਤੇਰੀ ਹਸਤੀ ਨੂੰ ਕਿਸੇ ਹਟਾ ਨਹੀਂ ਸਕਣਾ। ਕਰੀਮ, ਤੂੰ ਬਖਸ਼ਿਸ਼ ਕਰਨ ਵਾਲਾ ਹੈ। ਕਮਾਲ ਏ ਕਰਾਮਾਤ ਖਾਇਮ ਕਰੀਮ ਰਜ਼ਾ ਬਖਸ਼, ਉਂਝ ਵੈਸੇ ਫਾਰਸ ਇਹ ਸ਼ਬਦ ਹੈ ਰਿਜ਼ਾ ਬਖਸ਼, ਇਹਦਾ ਖੁਸ਼ੀ ਬਖਸ਼ਣ ਵਾਲਾ। ਰਜ਼ਾ ਬਖਸ਼ ਰਾਜ਼ਿਕ, ਰਿਜ਼ਕ ਦੇਣ ਵਾਲਾ ਹੈ। ਰਿਹਾਕੁਨ, ਤੂੰ ਬੰਦ ਖਲਾਸੀ ਕਰਨ ਵਾਲਾ ਹੈ। ਰਹੀਮ, ਤੇਰੇ ਤੋਂ ਵੱਡਾ ਤਰਸ ਦਿਲ ਕੋਈ ਨਹੀਂ। ਇਹ ਸਾਰੇ ਗੁਣ ਨੇ, ਸਾਧੋ ਗੋਬਿੰਦ ਕੇ ਗੁਣ ਗਾਵੋ। ਕਮਾਲੇ ਕਰਾਮਾਤ ਖਾਇਮ ਕਰੀਮ ਰਜ਼ਾ ਬਖਸ਼ ਰਾਜ਼ਿਕ ਰਿਹਾਕੁਨ ਰਹੀਮ ਅਮਾਂ ਬਖਸ਼ ਬਖਸ਼ੰਦਾ ਓ ਦਸਤਗੀਰ। ਅਮਾਂ ਬਖਸ਼, ਅਮਾਂ ਮੀਨਜ਼ ਸ਼ਰਨ, ਅਮਾਂ ਬਖਸ਼ ਬਖਸ਼ੰਦਾ ਓ ਦਸਤਗੀਰ, ਸ਼ਰਨ ਬਖਸ਼ਣ ਵਾਲਿਆ, ਆਪਣੀ ਸ਼ਰਨ ਸ਼ਬਦ ਸਮਝਦੇ ਨਾ, ਆਪਣੀ ਸ਼ਰਨ ਵਿੱਚ ਰੱਖਣ ਵਾਲਿਆ। ਦਸਤਗੀਰ, ਦਸਤਗੀਰ ਦਾ ਅਰਥ ਹੁੰਦਾ ਹੱਥ ਪਕੜਨ ਵਾਲਾ, ਜਿਹਨੂੰ ਅਸੀਂ ਦਸਤਗੀਰ ਕਹਿੰਦੇ, ਇਹਦਾ ਵੀ ਅਰਥ ਹੱਥ ਪਕੜਨ ਵਾਲਾ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ ਖਤਾ ਬਖਸ਼, ਤੂੰ ਗੁਨਾਹ ਬਖਸ਼ਣ ਵਾਲਾ, ਇਹ ਵੀ ਤੇਰਾ ਗੁਣ ਹੈ ਇੱਕ। ਖਤਾ ਬਖਸ਼ ਰੋਜ਼ੀ ਦੇਹੋ, ਤੂੰ ਰਿਜ਼ਕ ਦੇਣਾ ਹੈ। ਦਿਲ ਪਜ਼ੀਰ, ਪਜ਼ੀਰ ਦਰ ਤੇ ਪਿਆਰਾ, ਜਿੰਨੇ ਮਰਜ਼ੀ ਬੰਦਾ ਗੁਨਾਹ ਕਰ ਲੈ, ਜਦੋਂ ਤੇਰੇ ਸਾਹਮਣੇ ਰੋਂਦਾ ਤੂੰ ਇੰਨਾ ਦਿਲੋਂ ਪਿਆਰ ਕਰਨਾ, ਉਹਦਾ ਫਿਰ ਹੱਥ ਪਕੜ ਲੈਣਾ। ਕਮਾਲੇ ਕਰਾਮਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ ਆਮਾ ਬਖਸ਼ ਬਖਸ਼ੰਦਾ ਉਹ ਦਸਤਗੀਰ ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ ਸ਼ਹਿਨਸ਼ਾਹ ਖੂਬੀ ਦੇਹੋ ਰਾਹਨਮੂ। ਵਾਹ ਵਾਹ ਜੀ, ਸ਼ਹਿਨਸ਼ਾਹ ਦਾ ਅਰਥ ਬਾਦਸ਼ਾਹ ਹੁੰਦਾ ਹੈ ਨਾ, ਖੂਬੀ ਦਾ ਅਰਥ ਹੈ ਗੁਣ, ਰਾਹਨਮੂ ਦਾ ਅਰਥ ਹੈ ਅਗਵਾਈ ਕਰਨ ਵਾਲਾ। ਹਜ਼ੂਰ ਕਹਿੰਦੇ ਪ੍ਰਮਾਤਮਾ ਮੇਰੇ ਅੱਲਾ ਰੱਬ ਜੀ, ਆ ਬਾਦਸ਼ਾਹ ਨੂੰ ਅਕਲ ਤੂੰ ਦੇਣ ਵਾਲਾ ਬੇਅਕਲਿਆਂ ਨੂੰ। ਸ਼ਹਿਨਸ਼ਾਹ ਖੂਬੀ ਦੇਖੋ, ਗੁਣ ਦੇਣਾ ਤੂੰ, ਰਾਹਨਮੂ ਤੂੰ ਇਹਨਾਂ ਦੀ ਅਗਵਾਈ ਕਰਨ ਵਾਲਾ ਹੈ। ਕਿ ਬੇਗੁਨੋ ਬੇਚੂਨ ਬੇਨਮੂ, ਕਿ ਬੇਗੁ ਬੇਗੁਨੋ ਬੇਚੂਨੋ ਚੂ ਬੇਨਮੂ, ਬੇਗੁਨੋ ਤੇਰੀ ਤੂੰ ਉਪਮਾ ਤੋਂ ਰਹਿਤ ਹੈ, ਤੇਰਾ ਰੰਗ ਕੋਈ ਨਹੀਂ। ਸੱਚ ਐਵੇਂ ਬੇਨਮੂ, ਤੂੰ ਅਨਾਮ ਹੈ, ਨਾਮ ਤੋਂ ਰਹਿਤ, ਤੇਰਾ ਕੋਈ ਨਾਮ ਨਹੀਂ ਲੈ ਸਕਦਾ। ਇਹ ਕੀ ਹੈ? ਇਹ ਸਾਰੇ ਪਰਮਾਤਮਾ ਦੇ ਗੁਣ ਨੇ। ਗੁਰਮੁਖੋ, ਇਹ ਸੰਸੇ ਚ ਨਾ ਪਿਆ ਜੇ। ਹੁਣ ਸਾਡੀਆਂ ਸਮੱਸਿਆ ਵੀ ਵਾਹਿਗੁਰੂ ਸ਼ਬਦ ਪੜ੍ਹਨਾ ਤੇ ਬਾਣੀ ਦਾ ਕੋਈ ਫਾਇਦਾ ਨਹੀਂ। ਬਾਣੀ ਵਾਲਾ ਕਹਿੰਦਾ ਵਾਹਿਗੁਰੂ ਵਾਹਿਗੁਰੂ ਕਹੀ ਜਾਂਦੇ ਆ।
ਸੱਚੀ ਮੈਂ ਕਹਿੰਦਾ ਵੀ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਉਦੋਂ ਰੱਬ ਦੇ ਗੁਣ ਗਾਏ ਜਾ ਰਹੇ ਆ, ਉਹਦੇ ਗੀਤ ਗਾਏ ਜਾ ਰਹੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਕਹਿ ਰਹੇ ਨੇ, ਸਾਧੋ ਗੋਬਿੰਦ ਕੇ ਗੁਣ ਗਾਵੋ। ਮੈਂ ਸਿਰਫ ਦੋ ਤੁਕਾਂ ਹੀ ਕਰ ਸਕਿਆ। ਮਾਨਸ ਜਨਮ ਅਮੋਲਕ ਪਾਇਓ, ਬੜੀ ਮੁਸ਼ਕਲ ਨਾਲ ਮਿਲਿਆ, ਅਮੋਲਕ ਹੈ, ਬਿਰਥਾ ਕਾਹੇ ਗਵਾਵੋ। ਕਿਉਂ ਵੇਸਟ ਕਰ ਰਹੇ, ਕਿਉਂ ਅਕਾਰਥ ਕਰ ਰਹੇ? ਇਸੇ ਕਰਕੇ ਪਹਿਲਾ ਸ਼ਲੋਕ ਵੀ ਇਹ ਵੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ। ਬੜੇ ਕਿਰਪਾਲੂ ਨੇ, ਝਿੜਕ ਨਹੀਂ ਮਾਰੀ, ਕਹਿੰਦੇ ਚੱਲ ਜੇ ਨਹੀਂ ਗਾਇਆ ਅੱਜ ਹੀ ਗਾ ਲੈ। ਗੁਰੂ ਸਾਹਿਬ ਕਿਵੇਂ ਗਾਈਏ? ਕਹਿੰਦੇ ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ, ਜੇ ਬਿਧ ਜਲ ਕੋ ਮੀਨ, ਸਾਧੋ ਗੋਬਿੰਦ ਕੇ ਗੁਣ ਗਾਓ। ਇਸ ਤਰ੍ਹਾਂ ਗਾਓ, ਸਾਧੋ ਗੋਬਿੰਦ ਕੇ ਗੁਣ ਗਾਓ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਉ। ਪਤਿਤ ਪੁਨੀਤ, ਬੜਾ ਵੱਡਾ ਧੀਰਜ ਦਿੱਤਾ। ਤੂੰ ਇਸ ਕਰਕੇ ਨਹੀਂ ਗੁਣ ਗਾ ਰਿਹਾ ਵੀ ਮੈਂ ਪਾਪ ਕੀਤੇ ਆ, ਮੈਂ ਬੜੇ ਨੀਚ ਕਰਮ ਕੀਤੇ ਆ। ਗੁਰਮੁਖੋ, ਬੰਦਾ ਗਲਤੀ ਕਰਦਾ, ਬੰਦਾ ਨਹੀਂ ਬਖਸ਼ਦਾ। ਕਿੰਨੀਆਂ ਅਦ੍ਰਿਸ਼ਟ ਗਲਤੀਆਂ ਕਰਨੀਆਂ ਸਿਰਫ ਸਾਨੂੰ ਪਤਾ ਹੁੰਦਾ, ਰੱਬ ਬਖਸ਼ ਦਿੰਦਾ। ਬੰਦੇ ਦੇ ਹੱਥ ਵਿੱਚ ਲੈ ਤੇ ਸਭ ਕੁਝ ਖਤਮ ਕਰਕੇ ਰੱਖ ਦੇ। ਇਸਕੇ ਹਾਥ ਹੋਏ ਤਾਂ ਸਭ ਕਿਛ ਲੈ। ਤੂੰ ਪਤਿਤ ਹੋ ਗਿਆ ਹੈ, ਕਿਉਂ ਨਹੀਂ ਆਉਂਦਾ ਗੁਰਦੁਆਰੇ? ਜੇ ਤੂੰ ਪਤਿਤ ਹੋ ਗਿਆ ਤਾਂ ਵੀ ਘਬਰਾ ਨਾ, ਉਸ ਗੋਬਿੰਦ ਕੋਲ ਇੰਨੀ ਕੁ ਤਾਕਤ ਹੈ, ਉਹ ਪਤਿਤਾਂ ਨੂੰ ਵੀ ਪਵਿੱਤਰ ਕਰ ਦਿੰਦਾ ਜਿਹੜੇ ਨਾਮ ਜਪਣ ਲੱਗ ਪੈਂਦੇ। ਪਤਿਤ ਪੁਨੀਤ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ। ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਅਗਲੀ ਗੱਲ, ਦੀਨ। ਦੀਨ ਦਾ ਲਫ਼ਜ਼ੀ ਅਰਥ ਮਜ਼ਲੂਮ ਵੀ ਹੁੰਦਾ ਹੈ, ਦੀਨ ਦਾ ਅਰਥ ਧਰਮ ਵੀ ਹੈ। ਇੱਥੇ ਦੀਨ ਦਾ ਅਰਥ ਹੈ ਗਰੀਬ। ਪਤਿਤ ਪੁਨੀਤ ਦੀਨ ਬੰਧ, ਤੇਰੇ ਅੰਦਰ ਇਹ ਇਹ ਹੀਨਤਾ ਕਿ ਮੈਂ ਗਰੀਬ ਹਾਂ, ਇੱਥੇ ਐਡੇ ਲੋਕ ਆਏ ਹੋਣਗੇ, ਅਮੀਰ ਆਏ ਹੋਣਗੇ, ਕਹਿੰਦੇ ਨਹੀਂ, ਉਹ ਗਰੀਬਾਂ ਦਾ ਵੀ ਹੈ। ਤੂੰ ਇਹ ਨਾ ਹੀਨਤਾ ਲਈ ਕਿ ਕਿਸੇ ਨੇ ਇੰਨੀ ਮਾਇਆ ਦੇ ਦਿੱਤੀ, ਇੰਨਾ ਕੁਝ ਗੁਰਦੁਆਰੇ ਦੇ ਦਿੱਤਾ, ਇੰਨਾ ਲੰਗਰ ਲਾਤਾ, ਆਹ ਕੁਝ ਕਰਤਾ, ਤੂੰ ਕਿਉਂ ਘਬਰਾਨਾ ਹੈ? ਉਹ ਅਮੀਰ ਨਵਾਜ ਨਹੀਂ, ਉਹ ਗਰੀਬ ਨਿਵਾਜ ਹੈ। ਉਹ ਦੀਨ ਬੰਦ ਹੈ, ਦੀਨ ਬੰਦ ਗਰੀਬਾਂ ਦਾ, ਜਿਹਨੂੰ ਗੁਰੂ ਜੀ ਕਹਿੰਦੇ ਆ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਹਜ਼ੂਰ ਕਹਿ ਰਹੇ ਨੇ ਕਿ ਉਹ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਗਰੀਬਾਂ ਦਾ ਬੰਧਦਾਰ ਤੇ ਮਿੱਤਰ ਰਿਸ਼ਤੇਦਾਰ ਹੈ। ਪਤਿਤ ਪੁਨੀਤ ਦੀਨ ਬੰਧ ਹਰ ਹਰੀ ਸ਼ਰਨ ਤਾਹੇ ਤੁਮ ਆਵੋ। ਉਹਦੀ ਸ਼ਰਨ ਚ ਆ ਜਾਓ, ਉਹਦੇ ਘੇਰੇ ਚ ਆ ਜਾਓ। ਮਹਾਰਾਜ ਕਹਿੰਦੇ ਨੇ ਉਹਦੇ ਚਰਨ ਚਰਨ ਪਕੜ ਲਓ। ਹਜ਼ੂਰ ਜੀ, ਇਹ ਅਸੰਭਵ ਹੈ, ਕਿਵੇਂ ਹੋ ਸਕਦਾ? ਤੁਸੀਂ ਕਹਿ ਤੇ ਦਿੱਤਾ। ਗੁਰੂ ਸਾਹਿਬ ਕਹਿੰਦੇ ਆ ਮੈਂ ਤੈਨੂੰ ਇੱਕ ਉਦਾਹਰਨ ਦੇਣਾ। ਗੱਜ ਕੋ ਤਰਾਸ ਮਿਟਿਓ ਜੇ ਸਿਮਰਤ। ਇੱਥੇ ਗੱਜ ਦਾ ਲਫ਼ਜ਼ੀ ਅਰਥ ਹੈ ਜੀ ਹਾਥੀ। ਮੈਂ ਆਪ ਨੂੰ ਕਿਹਾ ਅੱਗੇ ਬੜੀ ਵਾਰੀ ਇਹ ਆਉਣਾ ਮਹਾਰਾਜ ਦਾ ਇਹ ਦੋਹਰਾ ਵੀ ਇਹ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋਹੁ ਸਹਾਇ। ਗਜਿੰਦਰ ਵੀ ਆਏਗਾ ਬਾਣੀ 'ਚ। ਇੱਕ ਗਜ਼ ਦਾ ਅਰਥ ਮਿੰਨ ਵਾਲਾ ਵੀ ਆਏਗਾ, ਮਨ ਮੇਰੋ ਗਜ਼ ਜਿਹਵਾ ਮੇਰੀ ਕਾਤੀ। ਉਥੇ ਅਰਥ ਮਾਪਾਈ ਨਾਲ ਜਿਹੜਾ ਗਜ਼ ਕਹਿੰਦੇ, ਇੱਥੇ ਗੁਰੂ ਜੀ ਕਹਿੰਦੇ ਨੇ ਗੱਜ ਹਾਥੀ। ਇਹ ਇਹ ਭਾਗਵਤ ਪੁਰਾਣ ਦੀ ਘਟਨਾ ਹੈ ਕਿ ਇਹ ਗੰਧਰਵ ਸੀ ਹਾਥੀ, ਇਹਨੂੰ ਸ਼ਰਾਪ ਦੇ ਦਿੱਤਾ ਦੇਵ ਰਿਖੀ ਨੇ। ਚਲੋ ਬੜੀ ਵਿਸਤਾਰ ਦੀ ਕਹਾਣੀ ਹੈ। ਇਹ ਸਰਾਪਿਆ ਗਿਆ, ਇਹ ਸਰਾਪ ਕੇ ਹਾਥੀ ਬਣ ਗਿਆ। ਹਾਥੀ ਬਣ ਕੇ ਵਰੁਣ ਦੇ ਤਲਾਬ ਤੇ ਪਾਣੀ ਪੀਣ ਗਿਆ। ਭਾਗਵਤ ਪੁਰਾਣ ਕਹਿੰਦਾ ਉੱਥੇ ਤੰਦਵੇ ਨੇ ਹਾਥੀ ਨੂੰ ਪਕੜ ਲਿਆ, ਖਿੱਚਣ ਲੱਗਾ। ਇਹ ਜਦੋਂ ਉਹਦੀ ਜਕੜ ਚ ਆ ਗਿਆ, ਫਿਰ ਇਸ ਗੰਧਰਵ ਨੇ ਇਹਦੀ ਸੁਰਤ ਨੂੰ ਵੇਲਾ ਚੇਤੇ ਆ ਗਿਆ। ਅੱਗੇ ਆਵੇਗਾ ਮਹਾਰਾਜ ਕਹਿੰਦੇ ਆ ਗੁਰੂ ਤੇਗ ਬਹਾਦਰ ਤੁਸੀਂ ਤੇ ਬੰਦੇ ਹੋ, ਉਹ ਤਾਂ ਉਹਨੂੰ ਵੀ ਬਖਸ਼ ਦਿੰਦਾ ਜਿਹਨੂੰ ਜਾਨਵਰ ਹਾਥੀ ਕਹਿੰਦੇ ਸਨ। ਹਾਥੀ ਨੇ ਕਿਹੜਾ ਕਰਮ ਧਰਮ ਕੀਤਾ ਸੀ? ਧਰਮ ਕੌਣ ਗੱਜ ਕੀਨਾ। ਇਹ ਉਹਨੇ ਪੁਕਾਰਿਆ। ਭਾਗਵਤ ਪੁਰਾਣ ਕਹਿੰਦਾ ਜਦੋਂ ਖਿੱਚਿਆ ਜਾ ਰਿਹਾ ਸੀ, ਉਹਨੇ ਕਿਹਾ ਪ੍ਰਭੂ ਨੂੰ ਪੁਕਾਰ ਦਿਆਂ। ਉਹਨੇ ਕਮਲ ਦਾ ਫੁੱਲ ਭੇਟਾ ਕੀਤਾ ਉਥੋਂ ਸਰੋਵਰ ਤੋਂ। ਕਹਿੰਦੇ ਰੱਬ ਨੇ ਤੰਦਵੇ ਨੂੰ ਚੀਰ ਕੇ ਰੱਖ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦਾ ਜਿਹੜਾ ਹਾਥੀ ਦੀ ਆਵਾਜ਼ ਸੁਣ ਸਕਦਾ, ਤੂੰ ਤਾਂ ਕਹਿੰਦਾ ਮੈਂ ਚੁਰਾਸੀ ਦਾ ਸਰਦਾਰ ਆ, ਤੇਰੀ ਨਹੀਂ ਸੁਣੇਗਾ? ਤੂੰ ਪੁਕਾਰ ਉਹਨੂੰ। ਗੱਜ ਕੋ ਤਰਾਸ ਮਿਟਿਓ ਜੇ ਸਿਮਰਤ ਤੁਮ ਕਾਹੇ ਬਿਸਰਾਵੋ। ਜੇ ਹਾਥੀ ਨਹੀਂ ਭੁਲਾਂਦਾ, ਤੂੰ ਕਿਉਂ ਭੁਲਾ ਰਿਹਾ ਹੈ? ਸਤਿਗੁਰੂ ਜੀ ਫਿਰ ਗੁਰਮੁਖ ਬਣਨ ਦਾ ਰਸਤਾ ਦੱਸੋ। ਗੁਰੂ ਜੀ ਕਹਿੰਦੇ ਤਜ ਅਭਿਮਾਨ ਮੋਹ ਮਾਇਆ, ਇੱਥੇ ਵਿਸ਼ਰਾਮ ਲਾਣਾ ਹੈ। ਤਜ ਦੇ ਤੂੰ ਹੰਕਾਰ ਨੂੰ, ਤੇ ਜਿਹੜਾ ਮਾਇਆ ਦਾ ਮੋਹ ਹੈ ਇਸ ਪਕੜ ਨੂੰ ਛੱਡ ਦੇ। ਤਜ ਅਭਿਮਾਨ ਮੋਹ ਮਾਇਆ ਛੱਡ ਕੇ ਫੁਨ, ਫੁਨ ਦਰ ਤੇ ਫਿਰ ਇਹ ਅੰਦਰ ਖਾਲੀ ਕਰ, ਫਿਰ ਕੀ ਕਰ? ਫੁਨ ਭਜਨ ਰਾਮ ਚਿਤ ਲਾਵੋ। ਪ੍ਰਭੂ ਦਾ ਜੋ ਸਾਰੀਆਂ ਥਾਵਾਂ ਤੇ ਰਮਿਆ ਹੈ, ਉਹਦੇ ਭਜਨ ਵਿੱਚ, ਉਹਦੀ ਬੰਦਗੀ ਵਿੱਚ ਆਪਣੇ ਚਿੱਤ ਨੂੰ ਲਾ ਦੇ। ਮੈਂ ਫਿਰ ਬੇਨਤੀ ਕਰ ਰਿਹਾ, ਹਰ ਰੋਜ਼ ਗੁਰੂ ਸੁਮੱਤ ਦੇਈ ਜਾਂਦੇ ਨੇ। ਕਹਿੰਦੇ ਜੇ ਭਜਨ 'ਚ ਚਿੱਤ ਨਹੀਂ ਲੱਗਦਾ ਤੇ ਜਾਂ ਹੰਕਾਰ ਤੈਨੂੰ ਤੰਗ ਕਰ ਰਿਹਾ ਬੈਠੇ ਨੂੰ, ਜਾਂ ਤੈਨੂੰ ਮਾਇਆ ਦਾ ਮੋਹ ਕਰ ਰਿਹਾ, ਇਹ ਛੱਡ ਇਹਨਾਂ ਨੂੰ। ਤਜ ਅਭਿਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵੋ, ਨਾਨਕ ਕਹਿਤ ਮੁਕਤ ਪੰਥ ਇਹ। ਹਜ਼ੂਰ ਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਇਹ ਮੁਕਤੀ ਦਾ ਰਾਹ ਹੀ ਆ।
ਮੁਕਤ ਪੰਥ ਇਹ ਗੁਰਮੁਖ ਹੋਏ ਤੁਮ ਪਾਵੋ। ਤੁਸੀਂ ਗੁਰਮੁਖ ਬਣ ਜਾਓ, ਗੁਰਮੁਖ ਹੋਵੋਗੇ ਤੇ ਮਿਲੇਗਾ। ਤੇ ਅੱਗੇ ਜੀ ਹੁਣ ਕਿਵੇਂ ਗੁਰਮੁਖ ਬਣੋ? ਉਹ ਕਹਿ ਦਿੱਤਾ, ਗੋਬਿੰਦ ਦੇ ਗੁਣ ਗਾਓ, ਹਰੀ ਦੀ ਸ਼ਰਨ ਵਿੱਚ ਆ ਜਾਓ, ਮਾਇਆ ਮੋਹ ਤੇ ਹੰਕਾਰ ਨੂੰ ਛੱਡ ਦਿਓ, ਗੁਰਮੁਖਤਾ ਹੀ ਮਿਲੇਗੀ। ਗੁਰਮੁਖ ਬਣ ਜਾਓਗੇ ਤੇ ਫਿਰ ਮੁਕਤੀ ਦਾ ਪੰਥ ਮਿਲੇਗਾ।